ਜਿੰਦਾਬਾਦ! ਸਰਦਾਰ ਉਦੈਵੀਰ ਸਿੰਘ ਰੰਧਾਵਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਸਰਦਾਰ ਉਦੈਵੀਰ ਸਿੰਘ ਰੰਧਾਵਾ।
ਜਿੰਦਰ ਸਿੰਘ ਰੰਧਾਵਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਨੇ ਇੱਕ ਗਰੀਬ ਛੋਟੇ ਜਿਹੇ ਪਿੰਡ ਦੇ ਬੰਦੇ ਨੂੰ ਪ੍ਰਧਾਨ ਬਣਾਇਆ, ਤੇ ਨਾਲ ਧੰਨਵਾਦ ਕਰਦਾ ਆਪਣੇ ਵੱਡੇ ਵੀਰ
ਹਰਵਿੰਦਰ, ਤੈਨੂੰ ਮੁਬਾਰਕਾਂ ਕਿ ਤੈਨੂੰ ਪ੍ਰਧਾਨ ਬਣਾਇਆ, ਔਰ ਇਹ ਪ੍ਰਧਾਨਗੀ ਵਾਕਿਆ ਜਿਵੇਂ ਤੂੰ ਕਿਹਾ ਕਿ ਸਾਰਿਆਂ ਦੀ ਪ੍ਰਧਾਨਗੀ ਹੈ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਅਤੀ ਨਜ਼ਦੀਕੀ ਤੇ ਵਿਸ਼ਵਾਸ ਪਾਤਰ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਅਧੀਨ ਬਲਾਕ ਕਲਾਨੌਰ ਦੇ ਪਿੰਡ ਅਲਾਵਲਪੁਰ ਵਾਸੀ ਹਰਵਿੰਦਰ ਸਿੰਘ ਅਲਾਵਲਪੁਰ ਨੂੰ ਬਲਾਕ ਕਲਾਨੌਰ ਦਾ ਪ੍ਰਧਾਨ ਨਿਯੁਕਤ ਕੀਤਾ ਹੈ, ਜਿਸ ਅਧੀਨ ਕਰੀਬ ਡੇਢ ਸੌ ਪਿੰਡ ਪੈਂਦੇ ਹਨ। ਇਨ੍ਹਾਂ ਪਿੰਡਾਂ ਵਿੱਚ ਅਲਾਵਲਪੁਰ ਨੂੰ ਕਾਂਗਰਸ ਦੀ ਮਜ਼ਬੂਤੀ ਲਈ ਅਤੇ ਗਤੀਵਿਧੀਆਂ ਚਲਾਉਣ ਲਈ ਨਿਯੁਕਤ ਕੀਤਾ ਗਿਆ ਹੈ। ਸਰਦਾਰ ਅਲਾਵਲਪੁਰ ਦੀ ਇਹ ਨਿਯੁਕਤੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਨਰਲ ਸਕੱਤਰ ਇੰਚਾਰਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਕੈਪਟਨ ਸੰਦੀਪ ਸਿੰਘ ਸੰਧੂ ਵੱਲੋਂ ਕੀਤੀ ਗਈ ਹੈ। ਦੱਸਣਯੋਗ ਹੈ ਕਿ ਸਰਦਾਰ ਅਲਾਵਲਪੁਰ ਜ਼ਿਲ੍ਹੇ 'ਚ ਕੇਂਦਰ ਦੀਆਂ ਸਕੀਮਾਂ ਅਤੇ ਗ੍ਰਾਂਟਾਂ ਨਾਲ ਚੱਲ ਰਹੇ ਵਿਕਾਸੀ ਕਾਰਜਾਂ ਦੀ ਨਿਗਰਾਨੀ ਲਈ ਗਠਿਤ ਜ਼ਿਲ੍ਹਾ ਵਿਕਾਸ ਤਾਲਮੇਲ ਅਤੇ ਨਿਗਰਾਨ ਕਮੇਟੀ ਦਿਸ਼ਾ ਕਮੇਟੀ ਦੇ ਜ਼ਿਲ੍ਹਾ ਨੁਮਾਇੰਦੇ ਵੀ ਹਨ, ਜੋ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਨਿਯੁਕਤ ਕੀਤਾ ਗਿਆ ਹੈ। ਇਸ ਤੋਂ ਇਲਾਵਾ ਅਲਾਵਲਪੁਰ ਦਾ ਪੂਰਾ ਪਰਿਵਾਰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਿਆਸਤ ਵਿੱਚ ਮੋਹਰੀ ਹੋ ਕੇ ਵਿਚਰਦਾ ਆ ਰਿਹਾ ਹੈ। ਆਜ਼ਾਦੀ ਤੋਂ ਬਾਅਦ ਹੋਂਦ ਵਿੱਚ ਆਈਆਂ ਗ੍ਰਾਮ ਪੰਚਾਇਤਾਂ ਦੀ ਸੇਵਾ ਵੀ ਅੱਜ ਤੱਕ ਇਹ ਪਰਿਵਾਰ ਨਿਰੰਤਰ ਕਰਦਾ ਆ ਰਿਹਾ ਹੈ। ਪਿੰਡ ਅਲਾਵਲਪੁਰ ਦੇ ਪਹਿਲੇ ਸਰਪੰਚ ਸਰਦਾਰ ਸਰਦਾਰ ਨਾਹਰ ਸਿੰਘ ਹਰਵਿੰਦਰ ਸਿੰਘ ਦੇ ਦਾਦਾ ਸਨ। ਉਸ ਤੋਂ ਬਾਅਦ ਪਿਤਾ ਸਰਦਾਰ ਹਰਜਿੰਦਰ ਸਿੰਘ, ਮਾਤਾ ਮਹਿੰਦਰ ਕੌਰ, ਪਤਨੀ ਸਰਬਜੀਤ ਕੌਰ ਅਤੇ ਹਰਵਿੰਦਰ ਸਿੰਘ ਖੁਦ ਸਰਪੰਚੀ ਦੀ ਸੇਵਾ ਕਰ ਚੁੱਕੇ ਹਨ ਅਤੇ ਹੁਣ ਇਹਨਾਂ ਦੇ ਮਾਤਾ ਮਹਿੰਦਰ ਕੌਰ ਸਰਪੰਚੀ ਦੇ ਕੰਮ ਲਈ ਕਾਰਜਸ਼ੀਲ ਹਨ। ਹਰਵਿੰਦਰ ਸਿੰਘ ਅਲਾਵਲਪੁਰ ਨੂੰ ਸਿਆਸਤ ਦੀ ਗੁੜ੍ਹਤੀ ਦਾਦਾ ਨਾਹਰ ਸਿੰਘ ਤੋਂ ਮਿਲੀ, ਜੋ ਸਿਆਸਤ ਵਿੱਚ ਬਾਰਡਰ ਦੇ ਖੇਤਰ ਵਿੱਚੋਂ ਮੋਹਰੀ ਹੋ ਕੇ ਵਿਚਰਦੇ ਸਨ। ਬਲਾਕ ਪ੍ਰਧਾਨ ਦਾ ਅਹੁਦਾ ਮਿਲਣ ਤੋਂ ਬਾਅਦ ਵੱਡੀ ਗਿਣਤੀ ਕਾਂਗਰਸੀ ਆਗੂਆਂ ਵੱਲੋਂ ਇਕੱਠੇ ਹੋ ਕੇ ਖੁਸ਼ੀ ਮਨਾਈ ਗਈ ਅਤੇ ਪਾਰਟੀ ਹਾਈਕਮਾਂਡ ਦਾ ਧੰਨਵਾਦ ਕੀਤਾ ਗਿਆ। ਇਸ ਦੌਰਾਨ ਨਵ ਨਿਯੁਕਤ ਬਲਾਕ ਪ੍ਰਧਾਨ ਹਰਵਿੰਦਰ ਸਿੰਘ ਅਲਾਵਲਪੁਰ ਨੂੰ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਉਦੈਵੀਰ ਸਿੰਘ ਰੰਧਾਵਾ, ਯੂਥ ਕਾਂਗਰਸ ਕਮੇਟੀ ਦੇ ਹਲਕਾ ਪ੍ਰਧਾਨ ਮਨਿੰਦਰ ਮਨੂ ਸਰਜੇਚੱਕ, ਜਥੇਦਾਰ ਸੁਰਜੀਤ ਸਿੰਘ ਪੰਨੂ ਬਖਸ਼ੀਵਾਲ, ਚੇਅਰਮੈਨ ਬਲਜੀਤ ਸਿੰਘ ਅਵਾਨ ਸਮੇਤ ਹੋਰਨਾਂ ਕਾਂਗਰਸੀ ਆਗੂਆਂ ਵੱਲੋਂ ਸਰੋਪਾ ਪਾ ਕੇ ਸਨਮਾਨ ਤੇ ਸਵਾਗਤ ਕੀਤਾ। ਇਸ ਦੌਰਾਨ ਆਯੋਜਿਤ ਸਮਾਗਮ ਵਿੱਚ ਬੋਲਦਿਆਂ ਵੱਖ-ਵੱਖ ਆਗੂਆਂ ਨੇ ਸਰਦਾਰ ਅਲਾਵਲਪੁਰ ਵੱਲੋਂ ਸਿਆਸਤ ਵਿੱਚ ਇਮਾਨਦਾਰੀ ਨਾਲ ਵਿਚਰਨ ਦੀ ਸ਼ਲਾਘਾ ਕੀਤੀ।
ਅਤੇ ਭਵਿੱਖ ਵਿੱਚ ਸਰਦਾਰ ਅਲਾਵਲਪੁਰ ਦਾ ਸਾਥ ਦੇ ਕੇ ਕਾਂਗਰਸ ਦੀ ਮਜ਼ਬੂਤੀ ਕਰਨ ਦਾ ਵਿਸ਼ਵਾਸ ਦਿਵਾਇਆ।
ਨੇ ਉੱਥੇ ਭਰਾਵੋ, ਦੋ ਕੁ ਗੱਲਾਂ ਮੈਂ ਸਰਦਾਰ ਹਰਵਿੰਦਰ ਸਿੰਘ ਨੂੰ ਕਹਿਣਾ ਚਾਹੁੰਦਾ ਵਾਂ, ਜੋ ਸਾਡਾ ਵੱਡਾ ਭਰਾ ਵੀ ਆ, ਸਾਨੂੰ ਨਾਲ ਲੈ ਕੇ ਚੱਲਦਾ ਵਾ, ਵੀ ਹੁਣ ਤੈਨੂੰ ਜ਼ਿੰਮੇਵਾਰੀ ਮਿਲ ਗਈ ਆ। ਜ਼ਿੰਮੇਵਾਰੀ ਤੁਹਾਨੂੰ ਰੰਧਾਵਾ ਸਾਹਿਬ ਨੇ ਬਹੁਤ ਵੱਡੀ ਦਿੱਤੀ ਆ। ਬਲਾਕ ਪ੍ਰਧਾਨ ਦਾ ਅਹੁਦੇ ਨਾਲ ਨਵਾਜਣਾ ਕੋਈ ਛੋਟੀ ਗੱਲ ਨਹੀਂ ਆ।
ਰੰਧਾਵਾ ਸਾਹਿਬ, ਬੜੀ ਖੁਸ਼ੀ ਦੀ ਗੱਲ ਆ। ਜਦੋਂ ਮੈਂ ਬਲਾਕ ਪ੍ਰਧਾਨ ਬਣਿਆ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤੇ ਇਹ ਮੇਰਾ ਸੱਜੇ ਖੱਬੇ ਹੁੰਦਾ ਸੀ। ਤੇ ਮੈਂ ਜੇ ਇਹਨੂੰ ਇਸ ਬੰਦੇ ਦੀ ਇਹ ਦੇਣ ਮੈਂ ਤੁਹਾਨੂੰ ਦੱਸਣਾ ਵੀ ਜੇ ਮੈਨੂੰ ਕਹਿਣਾ ਨਾ ਪੰਜ ਮਿੰਟ ਚ ਮੇਰੇ ਕੋਲ ਗੁਰਦਾਸਪੁਰ ਨੇ ਚੌਂ ਮਿੰਟਾਂ 'ਚ ਆ ਜਾਣਾ। ਜੇ ਅੱਜ ਕੁਝ ਇਹਨੂੰ ਮਾਨ ਹਾਸਲ ਹੋ- ਹੋਇਆ ਵਾ ਤੇ ਇਹਦੀ ਮਿਹਨਤ ਦਾ ਸਦਕਾ ਹੋਇਆ ਵਾ, ਕਿਉਂਕਿ ਇਸ ਬੰਦੇ ਦੀ ਮਿਹਨਤ ਬਹੁਤ ਆ। ਇਹਨੇ ਵਫਾਦਾਰੀ ਜੇ ਪਹਿਲੀਆਂ ਪਾਰਟੀ 'ਚ ਰਹੇ ਨੇ ਤੇ ਵਫਾਦਾਰੀ ਕੀਤੀ ਹੈ ਲੀਡਰ ਦੀ। ਜਿਉਂ ਦਾ ਤੁਹਾਡੇ ਨਾਲ ਆਇਆ, ਤੁਹਾਡੇ ਨਾਲ ਵਫਾਦਾਰੀ ਕੀਤੀ, ਸਾਡਾ ਰਿਹਾ, ਸਾਡੇ ਨਾਲ ਵਫਾਦਾਰੀ ਕੀਤੀ ਹੈ। ਕਿਸੇ ਗੱਲ ਦੀ ਇਹਦੇ ਕੋਲ ਕਮੀ ਨਹੀਂ ਆਈ, ਕਿਸੇ ਗੱਲ ਤੋਂ ਇਹਦੇ ਕੋਲ ਇਹ ਨਹੀਂ ਆਇਆ ਵੀ ਇਹਨੇ ਕਿਸੇ ਨੂੰ ਕੋਈ ਮੰਦਾ ਬੋਲਿਆ ਜਾਂ ਕੋਈ ਮਾੜੇ ਲਫ਼ਜ਼ ਬੋਲਿਆ। ਕਦੀ ਵੀ ਜੇ ਕਿਸੇ ਨੇ ਬੋਲ ਵੀ ਦਿੱਤਾ ਤੇ ਇਹਨੇ ਸਿਰ ਨਿਵਾ ਕੇ ਉਹਦੇ ਗੋਡੀ ਹੱਥ ਲਾਇਆ। ਇਹ ਇੱਕ ਬੜੀ ਵਧੀਆ ਇਹਦੀ ਖਾਸੀਅਤ ਆ। ਇਸ ਕਰਕੇ ਥੋੜ੍ਹੀ ਜਿਹੀ ਦਲੇਰੀ ਦੀ ਕਮੀ ਉਹ ਅਸੀਂ ਇਹਨੂੰ ਕਰ ਦਾਂਗੇ, ਇਹਦੀ ਪੂਰੀ ਇਹਨੂੰ ਦਲੇਰ ਕਰ ਦਿਆਂਗੇ। ਬਾਕੀ ਸਾਰੀ ਟੀਮ ਦਾ ਮੈਂ ਸਾਰੇ ਪਿੰਡਾਂ ਤੋਂ ਆਏ ਨਗਰ ਨਿਵਾਸੀਆਂ ਦਾ ਸਤਿਕਾਰ ਧੰਨਵਾਦ ਕਰਨਾ, ਜਿਨ੍ਹਾਂ ਨੇ ਬੜੇ ਉਤਸ਼ਾਹ ਨਾਲ ਇਹਦਾ ਸਾਥ ਦਿੱਤਾ। ਤੇ ਮੈਂ ਅੱਗੇ ਤੋਂ ਵੀ ਇਹ ਚਾਹੁੰਦਾ ਵੀ ਸਾਰੇ ਤਗੜੇ ਹੋ ਕੇ ਇਸ ਨੂੰ ਬਲਾਕ ਪ੍ਰਧਾਨ ਕੇ ਅਹੁਦੇ ਦਾ ਇਹਨੂੰ ਮਾਣ ਨਵਾਜੀਏ, ਜਿਹਦੇ ਨਾਲ ਇਹ ਸਾਰੇ ਇਲਾਕੇ ਦੀ ਸੇਵਾ ਕਰ ਸਕੇ ਤੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਦਾ ਮਾਣ ਉੱਚਾ ਕਰ ਸਕੇ। ਇੰਨੀ।
ਅੱਜ ਸਾਡੇ ਛੋਟੇ ਵੀਰ ਸਰਦਾਰ ਹਰਵਿੰਦਰ ਸਿੰਘ ਜੀ ਨੂੰ ਰੰਧਾਵਾ ਸਾਹਿਬ ਨੇ ਮਾਣ ਬਖਸ਼ਿਆ, ਬਲਾਕ ਕਲਾਨੌਰ ਦਾ ਪ੍ਰਧਾਨ ਬਣਾਇਆ। ਆਪਾਂ ਸਾਰੇ ਜਿੰਨੇ ਵੀ ਉਹਦੇ ਸਾਥੀ ਆ, ਜਿੰਨੇ ਸਾਰੇ ਵਰਕਰ ਆ, ਸਾਰੇ ਪ੍ਰਧਾਨ ਆ। ਆਪਾਂ ਰਲ ਮਿਲ ਕੇ ਸਾਰੀ ਇਹ ਜੋ ਟੀਮ ਆ ਕਲਾਨੌਰ ਹਲਕੇ ਦੀ ਸਪੈਸ਼ਲੀ, ਇਹ ਸਾਰੇ ਰਲ ਮਿਲ ਕੇ ਕੰਮ ਕਰਕੇ ਆਪਣੇ ਲੀਡਰ ਦੇ ਹੱਥ ਮਜ਼ਬੂਤ ਕਰ ਰਹੇ ਨੇ। ਜਿਹੜੀਆਂ ਪ੍ਰਧਾਨਗੀਆਂ ਨੇ, ਇਹ ਕੋਈ ਬੜੀ ਵੱਡੀ ਗੱਲ ਵੀ ਨਹੀਂ ਹੈਗੀ। ਜ਼ਿੰਦਗੀ 'ਚ ਬੜੇ ਅਹੁਦੇ ਸਾਰੇ ਤੋਂ ਸਾਰੇ ਵੀਰਾਂ ਹੰਢਾਏ ਨੇ, ਪਰ ਵਫਾਦਾਰੀ ਤੇ ਇਮਾਨਦਾਰੀ ਜਿਹੜੀ ਹੈ, ਹਰਵਿੰਦਰ ਸਿੰਘ ਜੀ ਦਾ ਪੰਨੂ ਸਾਹਿਬ ਨੂੰ ਦੱਸਿਆ, ਬੜੇ 'ਚ ਨੁਕਸ ਵੀ ਆ ਗਿਆ। ਆਪਾਂ ਪੰਚਾਇਤ 'ਚ ਪਰੇ 'ਚ ਵੀ ਹਜ਼ਾਰ ਬੰਦੇ 'ਚ ਵੀ ਕਹਿੰਦੇ ਆ, ਪਰ ਇੱਕ ਬੰਦੇ ਦੇ ਵਿੱਚ ਇੱਕ ਗੁਣ ਆ, ਇੱਕ ਇਮਾਨਦਾਰ ਆ, ਇੱਕ ਵਫਾਦਾਰ ਆ।
ਦੂਜੀ ਤੀਜੀ ਤੀਜੀ ਪੀੜ੍ਹੀ ਇਹਦੀ ਸਿਆਸਤ ਦੇ ਵਿੱਚ ਅੱਜ ਕੰਮ ਕਰਨ ਡਈ ਹੈ। ਇਹਦੇ ਬਾਬਾ ਜੀ, ਇਹਦੇ ਫਾਦਰ ਸਾਹਿਬ, ਇਹ ਆਪ ਜੂੰ ਪੰਚਾਇਤਾਂ ਬਣੀਆਂ, ਮੇਰੇ ਖਿਆਲ ਸਰਪੰਚ ਵੀ ਉਹ ਪਿੰਡ ਦੇ ਸ਼ੁਰੂ ਤੋਂ ਇਹੋ ਰਹੇ ਨੇ। ਪਰ ਜੇ ਕਿਸੇ ਦੇ ਹੋ ਕੇ ਰਹੀਏ ਤੇ ਫਿਰ ਕੋਈ ਵੀ ਕਿਸੇ ਦਾ ਹੋ ਕੇ ਰਹਿੰਦਾ। ਆਪਾਂ ਕਈ ਵਾਰੀ ਭੁਲੇਖਾ ਲੱਗ ਜਾਂਦਾ ਵੀ ਸਾਡਾ ਫਲਾਣੀ ਉਹ ਗੱਲ ਨਹੀਂ ਹੋਈ, ਸਾਡੇ ਮਨ ਦੇ ਵਿੱਚ ਗਿਲੇ ਸ਼ਿਕਵੇ ਰੋਸ ਹੁੰਦੇ ਨੇ, ਲੀਡਰਾਂ ਪ੍ਰਤੀ ਵੀ ਹੁੰਦੇ ਨੇ, ਆਪਣੇ ਸੱਜਣਾ ਮਿੱਤਰਾਂ ਪ੍ਰਤੀ ਵੀ ਹੁੰਦੇ ਨੇ, ਪਰ ਆਪਾਂ ਨੂੰ ਅੰਦਰ ਝਾਤੀ ਮਾਰਨ ਦੀ ਆਪਣੇ ਲੋੜ ਆ, ਮੈਂ ਕਿੱਥੇ ਖਲੋਤਾ ਵਾਂ। ਜੇ ਮੈਂ ਕਿਸੇ ਨਾਲ ਵਫਾਦਾਰ ਆ, ਮੈਂ ਕਿਸੇ ਨਾਲ ਠੀਕ ਆ, ਤਾਂ ਮੈਨੂੰ ਬਹੁਤੀ ਸਫਾਈ ਦੇਣ ਦੀ ਕਿਸੇ ਵਰਕਰ ਕੋ, ਕਿਸੇ ਲੀਡਰ ਕੋ ਕਿਤੇ ਬਹੁਤੀ ਨਹੀਂ ਹੈਗੀ। ਸੋ ਜਿਹੜੇ ਆ ਇਸ ਵੇਲੇ ਜਿਹਦੀ ਬੜੀ ਘਾਟ ਆ, ਇਮਾਨਦਾਰੀ, ਵਫਾਦਾਰੀ। ਅਸਾਂ ਸਾਰਿਆਂ ਨੇ ਅੱਜ ਜਿੰਨੇ ਕਰੀਬ ਖਲੋਤੇ ਆ, ਬਹੁਤਿਆਂ ਨੇ ਪਹਿਲਾਂ ਅਕਾਲੀ ਦਲ 'ਚ ਕੰਮ ਕੀਤਾ, ਇਮਾਨਦਾਰੀ ਨਾਲ ਵਫਾਦਾਰੀ ਨਾਲ ਕੀਤਾ। ਜਿੰਨੇ ਅਹੁਦੇ ਮਿਲੇ ਨੇ, ਚੇਅਰਮੈਨ ਮਿਲੀਆਂ ਨੇ, ਅਸੀਂ ਗਰੀਬ ਗਰੀਬ ਘਰਾਂ ਦੇ ਬੰਦਿਆਂ, ਕਿੱਲੇ ਕਿੱਲੇ ਦੂੰ ਦੂੰ ਕਿੱਲਿਆਂ ਦੇ ਮਾਲਕਾਂ, ਤੇ ਗੁਰੂ ਰਾਮਦਾਸ ਨੇ ਇੱਜ਼ਤ ਇੰਨੀ ਬਖਸ਼ੀ ਹੈ ਵੀ ਝੂਠ ਮਾਰ ਜਿੰਨੀ ਹੈ। ਬਾਈ ਸੰਦ ਰੰਧਾਵਾ ਸਾਹਿਬ ਨਾਲ ਆਏ ਆ, ਪਰਿਵਾਰ ਵਾਂਗੂ ਇੱਥੇ ਆ ਕੇ ਵੀ, ਨਹੀਂ ਤੇ ਨਵਾਂ ਬੰਦਾ ਆਏ ਕਈ ਪ੍ਰੋਬਲਮ ਆਉਂਦੀਆਂ ਨੇ। ਅਸੀਂ ਜਿੰਨੇ ਵੀ ਕਰੀਬ ਕਰੀਬ ਆ ਜ਼ਿਆਦਾ ਜ਼ਿਆਦਾ ਬੰਦੇ ਆ, ਆ ਸਾਰਿਆਂ ਨੇ ਉਸ ਪਾਰਟੀ 'ਚ ਕੰਮ ਕੀਤਾ ਆ। ਅੱਜ ਰੰਧਾਵਾ ਸਾਹਿਬ ਨੇ ਸਾਡੇ ਛੋਟੇ ਵੀਰ ਨੂੰ ਮਾਣ ਬਖਸ਼ਿਆ ਆ, ਇਹਨੂੰ ਹਦਾਇਤ ਵੀ ਕਰਾਂਗੇ, ਇਹਨੂੰ ਨਾਲ ਲੈ ਕੇ ਵੀ ਚੱਲਾਂਗੇ। ਇਹਦੇ ਸਿਰ ਕੋਈ ਅਹਿਸਾਨ ਨਹੀਂਗਾ ਵੀ ਪ੍ਰਧਾਨ ਬਣ ਗਿਆ ਤਾਂ ਹਾਂ ਇਹਨੂੰ ਆਹਾਂ ਲੋਕਾਂ ਨੇ ਕਾਮਯਾਬ ਕਰਨਾ, ਇਹ ਕਾਮਯਾਬ ਹੋਏਗਾ ਤੇ ਸਾਡੇ ਲੀਡਰ ਕਾਮਯਾਬ ਹੋਣਗੇ। ਜੇ ਆਪਾਂ ਛੋਟੀਆਂ ਛੋਟੀਆਂ ਗੱਲਾਂ ਪਿੰਡ ਲੈਵਲ ਤੇ ਜਾਂ ਹਲਕੇ ਲੈਵਲ ਤੇ ਲੈ ਕੇ ਚੱਲਾਂਗੇ, ਆਓ ਨਹੀਂ ਆਹ ਨਹੀਂ, ਤੇ ਉਹਦੇ ਵਿੱਚ ਸਾਰੀਆਂ ਪ੍ਰੋਬਲਮਾਂ ਨੇ ਉਹ ਲੀਡਰ ਵਾਸਤੇ ਖੜੀਆਂ ਕਰਦੇ ਆ, ਬੰਦੇ ਵਾਸਤੇ ਕੋਈ ਨਹੀਂ। ਮੇਰੇ ਮਾਤੜ ਨੂੰ ਕੀ ਫਰਕ ਪੈਂਦਾ? ਕੋਈ ਫਰਕ ਨਹੀਂ ਪੈਂਦਾ। ਪਰ ਜਦੋਂ ਥੋੜੀ ਬਹੁਤੀ ਖਿੱਚੋਤਾਣ ਹੁੰਦੀ ਹੈ, ਉਹ ਲੀਡਰ ਦਾ ਨੁਕਸਾਨ ਹੁੰਦਾ। ਆਪਾਂ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਨੂੰ ਸਤਾਈ ਵੇਖਣੀ ਚਾਹੀਦੀ ਹੈ। ਆਪਾਂ ਨੂੰ ਇਹ ਨਹੀਂ ਵੇਖਣਾ ਚਾਹੀਦਾ ਵੀ ਫਲਾਣੇ ਪਿੰਡੋਂ ਇੰਨੀਆਂ ਵੋਟਾਂ ਉਹਨੂੰ ਪਾਣੇ ਨੇ ਪਾਣੀਆਂ। ਮੈਂ ਨਾ ਵੀ ਆਪਾਂ ਨੂੰ ਵੇਖਣਾ ਚਾਹੀਦਾ ਜੇ ਪਿੰਡ ਦੇ ਵਿੱਚ ਸੌ ਵੋਟ ਆ ਤੇ ਘੱਟੋ ਘੱਟ ਪਚਵੰਜਾ ਵੋਟਾਂ ਉਸ ਪਿੰਡ ਸਾਡੀਆਂ ਹੋਣ, ਬਾਕੀ ਪਾਰਟੀਆਂ ਨੂੰ ਪੰਤਾਲੀ ਜਿੰਨੂੰ ਮਰਜ਼ੀ ਆ ਪੈਂਦੀਆਂ ਰਹਿਣ, ਨਾ ਪੈਂਦੀਆਂ ਰਹਿਣ। ਇਹ ਨਹੀਂ ਵੇਖਣਾ ਵੀ ਫਲਾਣੇ ਨੂੰ ਇੰਨੀਆਂ ਲੈਣੀਆਂ, ਫਲਾਣੇ ਇੰਨੀਆਂ ਲੈ ਲੈਣੀਆਂ ਨੇ। ਆਪਾਂ ਨੇ ਮੈਜੋਰਟੀ ਰੱਖਣੀ ਹੈ। ਜੇ ਹਲਕੇ 'ਚ ਲੱਖ ਵੋਟ ਪੋਲ ਹੁੰਦੀ ਹੈ, ਆਪਾਂ ਪਚਵੰਜਾ ਹਜ਼ਾਰ ਸੱਠ ਹਜ਼ਾਰ ਵੋਟ ਲੈ ਕੇ ਚੱਲਾਂਗੇ। ਇਹ ਟਾਰਗੇਟ ਲੈ ਕੇ ਸਤਾਈ ਦਾ ਚੱਲੀਏ ਤੇ ਫਿਰ ਆਪਾਂ ਆਪਣੇ ਲੀਡਰ ਦੇ ਹੱਥ ਮਜ਼ਬੂਤ ਰਹਾਂਗੇ ਲੀਡਰ ਦੇ। ਜੇ ਲੀਡਰ ਸਾਡਾ ਉੱਚਾ ਆ, ਜੇ ਸਾਡਾ ਲੀਡਰ ਮੰਤਰੀ ਬਣ ਗਿਆ, ਐਮਐਲਏ ਬਣ ਗਿਆ, ਸਾਰੇ ਮੁੱਖ ਮੰਤਰੀ ਐਮਐਲਏ ਆ, ਜੋ ਸਾਡੇ ਲੀਡਰ ਕੋਲ ਪਾਵਰ ਹੈ ਉਹ ਸਾਡੇ ਸਾਰੇ ਵਰਕਰ ਕੋਲ ਪਾਵਰ ਹੁੰਦੀ ਹੈ।
ਆ ਜਿਹੜਾ ਆਪਣਾ ਬਲਾਕ ਪ੍ਰਧਾਨ ਬਣਾਇਆ, ਮੈਂ ਤੇ ਇਕੱਠੀ ਜੋੜੀ ਰਹੇ ਆ ਜੀ। ਇਹਦੇ ਨਾਲ ਮੋਢੇ ਨਾਲ ਮੋਢੇ ਲਾ ਕੇ ਕੰਮ ਕਰਾਂਗੇ ਪੂਰਾ ਜੀ। ਤੁਹਾਨੂੰ ਪੂਰੀ ਚੜ੍ਹਾਈ ਪੂਰੀ ਕਰਾਵਾਂਗੇ, ਬਾਬੇ ਦੀ ਮਿਹਰ ਰਹੀ ਨਾ ਤੇ ਤੁਸੀਂ ਇੱਕ ਪੰਦਰਾਂ ਵੀਹ ਹਜ਼ਾਰ ਦੀ ਲੀਡ ਲਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੋਰ ਚੀਜ਼ ਮੈਂ ਸਾਰਿਆਂ ਦੇ ਮੂੰਹੋਂ ਸੁਣੀ ਹੈ ਜਿਹੜੀ ਕਹਿੰਦੇ ਕਿ ਪਹਿਲਾਂ ਲੰਗਾਹ ਨਾਲ ਕੰਮ ਕੀਤਾ ਤੇ ਹੁਣ ਰੰਧਾਵਾ ਸਾਹਿਬ ਨਾਲ। ਉਦੋਂ ਕੰਮ ਕਰਦੇ ਰਹੇ ਹੋ, ਪਰ ਉਹ ਚੰਗਾ ਕੀਤਾ ਤੁਸੀਂ ਦੱਸਿਆ ਨਹੀਂ ਛੱਡਿਆ, ਕਿਉਂਕਿ ਸਾਡੇ ਕੋਲ ਬੁੱਝਿਆ ਨਹੀਂ ਸੀ ਜਾਣਾ ਕਿ ਕਿਹੜੀ ਗੱਲੋਂ ਉਹਨੂੰ ਛੱਡਿਆ ਤੁਸੀਂ, ਤੇ ਸਾਨੂੰ ਨਹੀਂ ਪਤਾ ਲੱਗਿਆ। ਤੇ ਚੰਗਾ ਕੀਤਾ ਅਕਾਲੀ ਦਲ ਵੀ, ਕਿਉਂਕਿ ਇੱਥੋਂ ਦੇ ਜਿਹੜੇ ਵਰਕਰ ਅਕਾਲੀ ਦਲ ਵੱਲੋਂ ਆਏ ਸੀਗੇ, ਕਲਾਨੌਰ ਬੜਾ ਸਟਰੋਂਗ ਹੁੰਦਾ ਸੀਗਾ। ਪਹਿਲੀ ਵਾਰੀ ਮੈਨੂੰ ਲੱਗਦਾ ਬਾਈ ਚ ਸਭ ਤੋਂ ਵੱਧ ਪਿੰਡ ਜਿੱਤੇ ਹੋਵਾਂਗੇ।
ਕਲਾਨੌਰ ਵਾਲੀ ਸਾਈਡ। ਤੇ ਆਹ ਸਾਰੀ ਤੁਹਾਡੀ ਟੀਮ ਇਕੱਠੀ ਹੋ ਕੇ ਆਈ ਹੈ, ਤੁਹਾਡੇ ਕਰਕੇ ਹੀ ਜਿੱਤਿਆ। ਤੇ ਅੱਗੇ ਐਤਕੀ ਪਤਾ ਪਿਛਲੀ ਵਾਰੀ ਜਿਹੜਾ ਹੋ ਗਿਆ, ਐਤਕੀ ਹੋਰ ਵੀ ਵਿਖੀ ਜਾਂਦਾ। ਐਤਕੀ ਜਿੰਨੇ ਕੰਮ ਹੋਈ ਜਾਂਦੇ ਇੱਥੇ ਬੱਤੀ ਕੇ ਪੈਂਤੀ ਕਰੋੜ ਹੁਣ ਤੱਕ ਆਇਆ, ਤੇ ਆਪਣੇ ਟਾਈਮ ਤੇ ਰੰਧਾਵਾ ਸਾਹਿਬ ਨੇ ਤਿੰਨ ਸੌ ਤੋਂ ਉੱਪਰ ਕਰੋੜ ਪਿੰਡਾਂ ਚ ਲਾਤਾ ਸੀਗਾ। ਹਰ ਪਿੰਡ ਨੂੰ ਕਰੋੜ ਕਰੋੜ ਜਾਂਦਾ ਹੁੰਦਾ ਸੀਗਾ।
ਇੱਕ ਇੱਟ ਨਹੀਂ ਲੱਗੀ ਜੀ।
ਤੇ ਅੱਜ ਇਹਨਾਂ ਕੋਲੋਂ ਦੋ ਦੋ ਲੱਖ ਨਹੀਂ ਦਿੱਤਾ ਕਿ ਉਸ ਤੋਂ ਵੱਧ ਤਾਂ ਛੇ ਮਹੀਨਿਆਂ 'ਚ ਦੇ ਦਿੰਦੇ ਨੇ। ਤੇ ਤੁਹਾਡਾ ਧੰਨਵਾਦ, ਤੁਸੀਂ ਫੇਰ ਇਕੱਠੇ ਹੋ ਕੇ ਆਏ ਹੋ। ਹੁਣ ਸਾਰਿਆਂ ਨੇ ਕੋਈ ਅੱਜ ਤੋਂ ਬਾਅਦ ਕੋਈ ਉਹ ਨਾ ਕਰੇ ਕਿ ਪ੍ਰਧਾਨ ਨੂੰ ਐ ਕਰ, ਤਾਂ ਹੁਣ ਜੇ ਬਣ ਗਿਆ ਤੇ ਸਾਰਿਆਂ ਨੇ ਚੱਲਣਾ ਪੈਣਾ। ਇਹ ਰੰਧਾਵਾ ਸਾਹਿਬ ਨੇ ਬਣਾਇਆ ਤੇ ਤੁਹਾਨੂੰ ਸਾਰਿਆਂ ਨੂੰ ਚੱਲਣਾ ਹੀ ਪਊਗਾ ਹੁਣ। ਤੇ ਜਿਹੜੀ ਜਿਹੜੀ ਕਮੀ ਇਹਨਾਂ 'ਚ ਹੋਊਗੀ ਤੇ ਉਹ ਤੁਹਾਡੇ ਸਾਹਮਣੇ ਬਹਿ ਕੇ ਪੂਰੀ ਕਰਿਆ ਕਰਾਂਗੇ ਹਰ ਵਾਰੀ। ਤੁਹਾਡਾ ਧੰਨਵਾਦ। ਮੈਂ ਨਾਰਾ ਲਾਉਣਾ, ਬਾਹਾਂ ਖੜੀਆਂ ਕਰਕੇ ਸਾਰਿਆਂ ਨੂੰ ਲਾਉਣਾ, ਬੋਲੇ ਸੋ ਨਿਹਾਲ।
ਮੈਂ ਸਭ ਤੋਂ ਪਹਿਲਾਂ ਮਾਝੇ ਦੇ ਜਰਨੈਲ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਨੇ ਇੱਕ ਗਰੀਬ ਛੋਟੇ ਜਿਹੇ ਪਿੰਡ ਦੇ ਬੰਦੇ ਨੂੰ ਪ੍ਰਧਾਨ ਬਣਾਇਆ, ਤੇ ਨਾਲ ਧੰਨਵਾਦ ਕਰਦਾ ਆਪਣੇ ਵੱਡੇ ਵੀਰ, ਹੈ ਤਾਂ ਛੋਟਾ ਪਰ ਅਸੀਂ ਉਹਨੂੰ ਵੱਡੇ ਗਿਣਨੇ ਕਿਉਂਕਿ ਉਹਦੇ ਮੁਤਾਬਕ ਉਹਦੇ ਵੀਰ ਰੰਧਾਵਾ ਤੇ ਮੇਰੀ ਭੈਣਾਂ ਵਰਗੀ ਭੈਣ ਜੀ ਜਤਿੰਦਰ ਕੌਰ ਮੈਡਮ ਜੀ। ਰੰਧਾਵਾ ਸਾਹਿਬ ਜੀ, ਮੈਂ ਸਭ ਤੋਂ ਪਹਿਲਾਂ ਇਹ ਕਹਿੰਦਾ ਕਿ ਮੈਂ ਇਕੱਲਾ ਪ੍ਰਧਾਨ ਨਹੀਂ, ਜਿੱਦਾਂ ਪੰਨੂ ਸਾਹਿਬ ਉਹਨਾਂ ਕਿਹਾ, ਚੇਅਰਮੈਨ ਸਾਹਿਬ ਉਹਨਾਂ ਕਿਹਾ, ਸਾਰੇ ਪ੍ਰਧਾਨ ਆ, ਕਿਉਂਕਿ ਜੇ ਸਾਰੇ ਪ੍ਰਧਾਨ ਹੋ ਕੇ ਚੱਲਣਗੇ ਤੇ ਆਪਾਂ ਵੱਡੀ ਲੀਡ ਨਾਲ ਜਿੱਤਾਂਗੇ। ਕਿਉਂਕਿ ਜਿਹੜਾ ਬੰਦਾ ਕੋਈ ਗੁੱਸੇ ਨਾਰਾਜ਼ ਗਿਆ, ਮੈਨੂੰ ਮਾਫੀ ਮੰਗਣ ਲੱਗਿਆ ਕੋਈ ਝੱਕ ਨਹੀਂ ਹੈਗਾ, ਕਿਉਂਕਿ ਜਿਹੜਾ ਬੰਦਾ ਝੁਕ ਜਾਂਦਾ ਹੈ ਉਹ ਪਾਸ ਹੋ ਜਾਂਦਾ ਹੈ। ਹਜੇ ਵੀ ਮੇਰੇ 'ਚ ਕੋਈ ਗਲਤੀ ਹੋਏਗੀ ਤੇ ਪੰਨੂ ਸਾਹਿਬ ਨੂੰ ਮੈਂ ਕਿਹਾ, ਮੈਂ ਤੁਸੀਂ ਵੱਡੇ ਹੋ, ਚੇਅਰਮੈਨ ਸਾਹਿਬ ਹੁਣੀ ਤੁਸੀਂ ਵੱਡੇ ਹੋ, ਭਾ ਬੰਟੀ ਆ, ਮੈਨੂੰ ਤੁਸੀਂ ਝਿੜਕ ਸਕਦੇ ਹੋ ਤੇ ਮੈਂ ਉਹਨੂੰ ਮੰਨਾਂਗਾ ਕਿ ਇਹ ਮੇਰੀ ਗਲਤੀ ਆ। ਤੇ ਬਾਕੀ ਰੰਧਾਵਾ ਸਾਹਿਬ, ਜਿਹੜੀ ਇਲੈਕਸ਼ਨ ਆ ਉਹਨੂੰ ਅੱਜ ਤੋਂ ਹੀ ਆਰੰਭ ਕਰ ਦੇਣਾ ਚਾਹੀਦਾ, ਕਿਉਂਕਿ ਅਸੀਂ ਸਤਾਈ 'ਚ ਫਿਰ ਕੀ ਪਤਾ ਤੁਹਾਂ ਬਾਹਰ ਦੇ ਹਲਕਿਆਂ 'ਚ ਇਲੈਕਸ਼ਨ ਲੜਨ ਜਾਣਾ ਹੋਏ ਤੇ ਫਿਰ ਸਾਨੂੰ ਉਦੋਂ ਦਿੱਕਤ ਨਾ ਆਏਗੀ। ਮੈਂ ਇੰਨੀ ਸੰਗਤ ਵਿੱਚ ਖਲੋ ਕੇ ਕਹਿੰਦਾ ਕਿ ਮੈਂ ਸ਼ੁਰੂ ਤੋਂ ਕੋਈ ਨਸ਼ੇ ਨੂੰ ਟੱਚ ਨਹੀਂ ਕੀਤਾ, ਬਿਲਕੁਲ ਵੈਸ਼ਨੋ ਹਾਂ, ਬੇਸ਼ੱਕ ਕੋਈ ਡੋਪ ਟੈਸਟ ਵੀ ਕਰਾ ਲੇ। ਤੇ ਸਾਰੇ ਜਾਣੇ ਇਕੱਠੇ ਹੋ ਕੇ ਜਿਹੜਾ ਚੇਅਰਮੈਨ ਸਾਹਿਬ ਚੇਅਰਮੈਨ ਸਾਹਿਬ ਡੈਨੀਅਲ ਮਸੀਹ ਜੀ ਆਏ, ਉਹ ਕਹਿੰਦੇ ਮੈਂ ਹਾਰ ਪਾਉਣਾ। ਮੈਂ ਕਿਹਾ ਵੀ ਤੂੰ ਹਾਰ ਨਾ ਪਾ, ਜੇ ਧਾਰੋਵਾਲੀ ਜਾਣਾ। ਕਹਿੰਦਾ ਨਹੀਂ, ਮੇਰੇ ਮਨ 'ਚ ਖੁਸ਼ੀ, ਮੈਂ ਕੱਲ੍ਹ ਸੋਚਣ ਡਿਆ ਹਾਂ ਕਿ ਮੈਂ ਰੰਧਾਵਾ ਸਾਹਿਬ ਨੂੰ ਤੁਹਾਡੇ ਵੱਲੋਂ ਕਵਾਂ। ਇਹ ਨਹੀਂ ਕਿ ਜੇ ਮੈਂ ਪ੍ਰਧਾਨ ਬਣ ਗਿਆ ਤੇ ਮੈਂ ਸਾਰੀਆਂ ਕੌਮਾਂ ਨੂੰ ਉਹਨਾਂ ਦੇ ਘਰੀਂ ਜਾ ਕੇ ਉਹਨਾਂ ਦੇ ਪੈਰੀਂ ਹੱਥ ਲਾ ਕੇ ਕਾਂਗਰਸ ਪ੍ਰਤੀ ਲੋਕਾਂ ਨੂੰ ਵੱਧ ਤੋਂ ਵੱਧ ਲਾਮਬੰਦ ਕਰਾਂਗਾ। ਜਿੱਥੇ ਮੈਨੂੰ ਮੇਰੇ ਤੋਂ ਜਿਹੜੇ ਸਿਆਣੇ ਉਹਨਾਂ ਦੀ ਸਲਾਹ ਲੈਣ ਦੀ ਲੋੜ ਪੈਗੀ ਤੇ ਮੈਂ ਜ਼ਰੂਰ ਲਵਾਂਗਾ ਤੇ ਉਹਨਾਂ ਨੂੰ ਨਾਲ ਲੈ ਕੇ ਚੱਲਾਂਗਾ। ਤੇ ਜਿਸ ਤਰ੍ਹਾਂ ਸਾਡੇ ਕਲਾਨੌਰ ਦੇ ਪਚਾਨਵੇਂ ਪਿੰਡ ਆ, ਅਠੱਤੀ ਪਿੰਡ ਸਾਡੇ ਕੋਲ ਘੁੰਮਣ ਧਾਰੀਵਾਲ ਬਲਾਕ ਦੇ ਆ, ਇਹ ਸਾਰੇ ਪਿੰਡਾਂ ਤੱਕ ਰਾਬਤਾ ਕਰਾਂਗਾ। ਇਹ ਨਹੀਂ ਕਿ ਪ੍ਰਧਾਨ ਬਣ ਕੇ ਤੇ ਇਕੱਲਾ ਮੈਂ ਪਿੰਡ 'ਚ ਹੀ ਅੱਜ ਸਰੋਪਾ ਪਾ ਕੇ ਬਹਿ ਜਾਵਾਂਗਾ ਕਿ ਮੈਂ ਪ੍ਰਧਾਨ ਬਣ ਗਿਆ। ਮੈਂ ਰੋਜ਼ ਦੇ ਤਿੰਨ ਚਾਰ ਪਿੰਡਾਂ 'ਚ ਜ਼ਰੂਰ ਜਾਵਾਂ ਕਰਾਂਗਾ, ਵੱਖੋ ਵੱਖ ਬੰਦਿਆਂ ਨੂੰ ਨਾਲ ਲੈ ਲਿਆ ਕਰਾਂਗਾ। ਜਿਸ ਤਰ੍ਹਾਂ ਉਹ ਸਾਈਡ 'ਤੇ ਆ ਕਿ ਅੱਜ ਤੁਸੀਂ ਮੇਰੇ ਨਾਲ ਚੱਲ ਜਾਓ, ਅੱਜ ਤੁਸੀਂ ਚੱਲ ਜਾਓ। ਬਾਕੀ ਰੰਧਾਵਾ ਸਾਹਿਬ ਜਦੋਂ ਦੇ ਤੁਹਾਡੇ ਨਾਲ ਆਏ ਆ, ਸਾਨੂੰ ਤੇ ਬੜਾ ਮਜ਼ਾ ਆਇਆ, ਕਿਉਂਕਿ ਜੇ ਨਾ ਹੁੰਦਾ ਤਾਂ ਸ਼ਾਇਦ ਅਸੀਂ ਵਾਪਸ ਮੁੜ ਜਾਂਦੇ। ਤੂੰ ਸਾਡਾ ਇੰਨਾ ਇੱਜ਼ਤ ਮਾਣ ਕੀਤਾ, ਸਤਿਕਾਰ ਕੀਤਾ ਕਿ ਸਾਨੂੰ ਘਰ ਦੇ ਕੰਮ ਵਾਸਤੇ ਵੀ ਪ੍ਰੇਰਨ ਕੀਤਾ ਕਿ ਅਸੀਂ ਫੋਨ ਤੇ ਕਰਾ ਲੈਂਦੇ, ਕਿ ਸਾਨੂੰ ਇਹ ਨਹੀਂ ਹੈਗਾ ਕਿ ਅਸੀਂ ਮਗਰ ਮਗਰ ਤੁਹਾਡੇ ਗੱਡੀਆਂ ਲਈ ਫਿਰੀਏ। ਉਹ ਵੈਸੇ ਕਿਤੇ ਗੱਡੀ ਤੇ ਤੁਹਾਡੀ ਤੇ ਹੂਟਾ ਲੈ ਲਈ ਤਾਂ ਵੱਖਰੀ ਗੱਲ ਆ। ਬਾਕੀ ਇਹਨਾਂ ਵਰਗਾ ਕੋਈ ਇਮਾਨਦਾਰ ਲੀਡਰ ਨਹੀਂ ਹੈਗਾ, ਜਿਹੜੇ ਕਲੀਅਰ ਕੱਟ ਕਹਿੰਦੇ ਆ ਕਿ ਜੇ ਮੇਰੇ ਤੇ ਕੁਝ ਹੈਗਾ ਤੇ ਕਰੋ, ਤੇ ਉਹੋ ਹੀ ਬੋਲ ਸਕਦਾ ਏ ਜਿਹੜਾ ਇਮਾਨਦਾਰ ਹੋਏ, ਕਿਉਂਕਿ ਇਹਨਾਂ ਦਾ ਖਾਨਦਾਨ ਸ਼ੁਰੂ ਤੋਂ ਹੀ ਇਮਾਨਦਾਰ ਆ। ਮੈਂ ਕਿਸੇ ਦੇ ਘਰ ਗਿਆ ਤੇ ਉਹਨਾਂ ਨੇ ਵੱਡੇ ਰੰਧਾਵਾ ਸਾਹਿਬ ਦੀ ਫੋਟੋ ਨੂੰ ਹਾਰ ਪਾ ਕੇ ਰੱਖਿਆ। ਮੈਂ ਕਿਹਾ ਇਹ ਕਿਉਂ ਪਾਇਆ? ਕਹਿੰਦੇ ਇਸ ਇਹਨਾਂ ਦੀ ਬਦੌਲਤ ਅਸੀਂ ਰੋਟੀ ਖਾਂਦੇ ਆ ਤੇ ਇਹਨਾਂ ਨੂੰ ਇਸ ਵੇਲੇ ਅਗਰਬੱਤੀ ਕਰਕੇ ਤੇ ਫੇਰ ਆਪਣੇ ਕੰਮ ਨੂੰ ਚੱਲਦੇ ਆ, ਕਿ ਸਾਡੇ ਮਨ ਪ੍ਰਤੀ ਇਹ ਹੈਗਾ ਕਿ ਸਾਨੂੰ ਰੋਟੀ ਤੇ ਲਾਇਆ ਤੇ ਇਹਨਾਂ ਨੇ ਲਾਇਆ। ਹੁਣ ਮਹਾਰਾਜ ਰੰਧਾਵਾ ਸਾਹਿਬ ਨੂੰ ਪਾਵਰ ਬਖਸ਼ੇਗਾ ਤੇ ਇਹ ਜਿਹੜੇ ਲੋਕਾਂ ਦੇ ਲਾਮੇ ਸਾਰੇ ਲੱਥ ਜਾਣਗੇ। ਕੋਹੇ ਨੂੰ ਹੀ ਮੈਨੂੰ ਉਮੀਦ ਆ ਕਿ ਰੰਧਾਵਾ ਸਾਹਿਬ ਨੂੰ ਅਗਲੀ ਵਾਰੀ ਕਹਿਣਾ ਕਿ ਡਿਵੈਲਪਮੈਂਟ ਤੇ ਜਿੰਨੀ ਇਹਨਾਂ ਕਰਾਤੀ ਆ, ਅੱਗੇ ਤੁਹਾਡੇ ਸਾਹਮਣੇ ਹੀ ਆ, ਤੇ ਜਿਹੜੀ ਹੁਣ ਹੋਣੀ ਉਹ ਵੀ ਤੁਹਾਨੂੰ ਪਤਾ। ਉਹ ਬਾਰ-ਬਾਰ ਕੀ ਕਹਿੰਦੇ ਕਹਿਣ ਦਾ ਫਾਇਦਾ ਨਹੀਂ। ਤੇ ਇਹੋ ਜਿਹਾ ਹੁਲਾਰਾ ਲਿਆਓ ਕਿ ਕਿਸੇ ਵੀ ਪਾਰਟੀ ਦੇ ਪੈਰ ਨਾ ਲੱਗਣ। ਬਾਕੀ ਜਿਹੜੀ ਬੀਜੇਪੀ ਵੋਟਾਂ ਕੱਟਣ ਵਾਲੀ ਗੱਲ ਕਰਦੀ, ਉਹ ਆਪਣੇ ਟੱਚ ਆਪਣੀਆਂ ਲਿਸਟਾਂ ਰੱਖੋ, ਅੱਜ ਕੱਲ੍ਹ ਆਨਲਾਈਨ ਨਿਕਲ ਜਾਂਦੀ ਆ। ਕੋਈ ਵੀ ਪਿੰਡ ਦੀ ਵੋਟ ਨਹੀਂ ਕੱਟਣ ਦੇਵਾਂਗੇ ਰੰਧਾਵਾ ਸਾਹਿਬ, ਜਿੱਥੇ ਵੀ ਕਿਤੇ ਦਿੱਕਤ ਆਊਗੀ, ਕਿਉਂਕਿ ਇੰਨਾ ਕੁ ਆਨਲਾਈਨ ਮੈਂ ਚੈੱਕ ਕਰ ਲੈਂਦਾ, ਮੈਨੂੰ ਜ਼ਿਆਦਾ ਤਾਂ ਨਹੀਂ ਆਉਂਦਾ ਹੈਗਾ। ਇਸ ਕਰਕੇ ਵੱਡਿਆਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਏ, ਤੇ ਜਿਹੜੇ ਛੋਟੇ ਆਪਣੇ ਭਰਾ ਆ, ਕਿਉਂਕਿ ਪ੍ਰਧਾਨ ਇੱਕ ਨਹੀਂ ਸਾਰੇ ਪ੍ਰਧਾਨ ਬਣ ਕੇ ਚੱਲਾਂਗੇ ਤੇ ਸਤਾਈ ਵਿੱਚ ਇੰਨੀ ਲੀਡ ਨਾ ਜਿਤਾਓ ਕਿ ਜਿਹੜਾ ਪੂਰਾ ਪੰਜਾਬ ਕਹਿ ਦੇ ਕਿ ਰੰਧਾਵਾ ਸਾਹਿਬ ਹਲਕੇ ਚੋਂ ਇੰਨੀ ਲੀਡ ਜਾਂਦੀ ਆ, ਕਿਉਂਕਿ ਜਿਹੜੀ ਹਾਰ ਹੁੰਦੀ ਆ ਬਹੁਤ ਮਾੜੀ ਹੁੰਦੀ ਆ। ਤੇ ਹੁਣ ਹਾਰਨ ਵਾਲਾ ਇਹਨਾਂ ਦੇ ਕੋਈ ਦਾਗ ਵੀ ਹੈ ਨਹੀਂ, ਇਮਾਨਦਾਰ ਆ। ਡਿਵੈਲਪਮੈਂਟ ਪਸ਼ੂ ਤੁਹਾਨੂੰ ਸਾਰਾ ਪਤਾ ਕਿ ਕਿਹੜਾ ਪਿੰਡ ਆ ਜਿੱਥੇ ਤੀਹ ਚਾਲੀ ਪੰਜਾਹ ਲੱਖ ਕਰੋੜ ਨਹੀਂ ਆਇਆ। ਹੁਣ ਵੀ ਜੋ ਹੋਣ ਡਿਆ ਉਹ ਤੁਹਾਨੂੰ ਪਤਾ, ਕੋਈ ਇਹਨੂੰ ਦੱਸਣ ਦੀ ਲੋੜ ਨਹੀਂ ਹੈਗੀ। ਉਦੋਂ ਇਹਨਾਂ ਕੋਲ ਵੀਡੀਓ ਡਰਦੇ ਹੁੰਦੇ ਸੀ, ਸਰਪੰਚਾਂ ਕੋਲ ਡਰਦੇ ਹੁੰਦੇ ਸੀ, ਉਹ ਚੱਲ ਜਾਂਦੇ ਹੁੰਦੇ ਸਰਪੰਚ ਤੇ ਉਹ ਠੱਠ ਠੱਠ ਕੰਬਦੇ ਹੁੰਦੇ ਕਿ ਕਿ ਜੇ ਕਿਤੇ ਸ਼ਿਕਾਇਤ ਚੱਲ ਗਈ ਤੇ ਅਸੀਂ ਹੁਣੇ ਹੀ ਟਰਾਂਸਫਰ ਸਾਡੀ ਹੋ ਜਾਣੀ ਆ। ਤੇ ਬਾਕੀ ਰੰਧਾਵਾ ਸਾਹਿਬ ਵਰਗਾ ਕੋਈ ਲੀਡਰ ਨਹੀਂ ਜੇ ਲੱਭਣਾ। ਮੈਂ ਸਭ ਤੋਂ ਵੱਧ ਦਿਲ ਤੋਂ ਧੰਨਵਾਦ ਕਰਦਾ ਹਾਂ। ਜੇ ਕੋਈ ਗਲਤ ਲਫ਼ਜ਼ ਬੋਲ ਗਿਆ ਹੋਏ ਤੇ ਮਾਫੀ ਮੰਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਗੱਲ ਤੇ ਹਰਵਿੰਦਰ ਤੈਨੂੰ ਮੁਬਾਰਕਾਂ ਕਿ ਤੈਨੂੰ ਪ੍ਰਧਾਨ ਬਣਾਇਆ, ਔਰ ਇਹ ਪ੍ਰਧਾਨਗੀ ਵਾਕਿਆ ਜਿਵੇਂ ਤੂੰ ਕਿਹਾ ਕਿ ਸਾਰਿਆਂ ਦੀ ਪ੍ਰਧਾਨਗੀ ਹੈ, ਤੇ ਜੇ ਇਹ ਚੀਜ਼ਾਂ ਲੈ ਕੇ ਚੱਲਾਂਗੇ ਤੇ ਫਿਰ ਕਦੀ ਵੀ ਪ੍ਰਧਾਨ ਫੇਲ ਨਹੀਂ ਹੁੰਦਾ। ਆਪਾਂ ਤਗੜੇ ਹੋ ਕੇ ਪਹਿਲਾਂ ਵੀ ਕਾਂਗਰਸ ਦੇ ਟਾਈਮ 'ਚ ਕੰਮ ਕੀਤਾ ਤੇ ਤਗੜੇ ਤਰੀਕੇ ਦੇ ਨਾਲ ਡਿਵੈਲਪਮੈਂਟ ਕੀਤੀ। ਇਹ ਜ਼ਰੂਰ ਹੋਇਆ ਕਿ ਤੁਸੀਂ ਬਾਈ ਚ ਆਏ, ਸਤਾਰਾਂ ਚ ਆਉਂਦੇ ਤੇ ਮੇਰੇ ਖਿਆਲ ਹੋਰ ਵੱਧ ਸਵਾਦ ਆਉਣਾ ਸੀ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਕੰਮ ਕਰਨਾ, ਅੱਗੇ ਲੈ ਕੇ ਜਾਣਾ, ਮੈਂ ਤੁਸੀਂ ਜਿੰਨੇ ਖੜੇ ਹੋ ਤੁਹਾਡੇ ਤਕਰੀਬਨ ਪਿੰਡ ਜਿਹੜੇ ਨੇ ਤੁਸੀਂ ਇੱਕ ਵਾਰ ਨੁਹਾਰ ਬਦਲ ਕੇ ਰੱਖ ਦਿੱਤੀ।
ਇਹ ਮੈਂ ਤੁਹਾਨੂੰ ਮੈਂ ਤਾਂ ਗੱਲਾਂ ਕਹੀਆਂ ਕਿ ਤੁਸੀਂ ਸਾਰੇ ਮੇਨ ਬੰਦੇ ਆਏ ਜੇ, ਤੇ ਅਜੇ ਆਏ ਵੀ ਤੂੰ ਬਾਰਡਰ ਤੇ ਹੀ ਲੈ ਕੇ ਆਇਆ। ਤੇ ਅਗਲੀ ਵਾਰਾਂ ਗੱਲ ਸੁਣ, ਅੱਜ ਤੇ ਪਿਉਣੀ ਆ ਤੂੰ ਚਾਹ ਇਹਨਾਂ ਨੂੰ। ਸੱਤ ਜਾਂ ਅੱਠ ਨੂੰ ਪੂਰੇ ਬਲਾਕ ਕਲਾਨੌਰ ਦੀ ਇੱਥੇ ਮੀਟਿੰਗ ਰੱਖਾਂਗੇ। ਉਦਣ ਤੇਰੀ ਪ੍ਰਧਾਨਗੀ ਦੀ ਤਾਜਪੋਸ਼ੀ ਵੀ ਹੋਊ, ਤੂੰ ਕਾਹਲੀ ਕਰ ਗਿਆ, ਮੈਂ ਉਦਣ ਕਰਨੀ ਸੀ, ਉਦੋਂ ਉਹ ਵੀ ਕਰਾਂਗੇ ਤੇ ਨਾਲ ਸਾਰਾ ਇਲਾਕਾ ਬੁਲਾ ਕੇ ਤੇਰੇ ਮਹਿਲਾ ਕਾਂਗਰਸ ਦੀ ਪ੍ਰਧਾਨ ਨੇ ਉਹ ਵੀ ਨਾਲ ਬਣਾਓ, ਜਿਹੜੇ ਹੋਰ ਨੇ ਜੂਥ ਦਾ ਤੇ ਹੈਗਾ, ਸਾਰੇ ਜਾਣੇ ਇਕੱਠੇ ਹੋ ਕੇ ਆਪਾਂ ਕਾਂਗਰਸ ਨੂੰ ਮਜ਼ਬੂਤ ਕਰਨਾ।